ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਔਲਖ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਹੋਣਾ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੇ ਮੇਰੇ ਭੈਣਾਂ ਭਰਾਵਾਂ ਧੀਆਂ ਪੁੱਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਚਲੋ ਵਧੀਆ, ਮਿਹਰ ਹੀ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ।
ਪਿੰਡ ਚੱਕ ਔਲਖ ਕਾਗਜੀ ਤੇ ਵੈਸੇ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ, ਕਿਉਂਕਿ ਹਰ ਵੀਡੀਓ ਚ ਆਖਦੇ ਵੀ ਚੱਕ ਹੈ ਬੜੇ ਆ।
ਠੀਕ ਆ। ਠੀਕ ਆ।
ਹਾਂ, ਤੇ ਬੋੜੀ ਚੱਕ ਨਾਲ ਹਰ ਇੱਕ ਨੂੰ ਲੱਭਣਾ ਸੌਖਾ ਹੋ ਜਾਂਦਾ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਕਿ ਅਜਨਾਲੇ ਵੱਲੋਂ ਆਉਣਾ, ਪੂੰਗੇ ਪਾਰ ਕਰਕੇ ਨਾਲੇ।
ਹਾਂ, ਭੁੰਗੇ ਪਾਰ ਕਰਕੇ ਅਜਨਾਲਾ ਸਿੱਧਾ ਅੰਮ੍ਰਿਤਸਰੋਂ ਹਵਾਈ ਅੱਡੇ ਵਾਲਾ ਰੋਡ ਜਿਹੜਾ ਉਹ ਸਿੱਧਾ ਆ ਜਾਂਦਾ ਆਪਣੇ ਇੱਥੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਹੁਣ ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ, ਇੱਕੋ ਹੀ ਆ ਫਿਰ ਅੱਜ?
ਆਪਾਂ ਇੱਕੋ ਹੀ ਪਾਉਣੇ, ਆਪਾਂ ਲੋਕਲ ਇੱਕ ਦੋ ਵੇਚ ਦਿੰਨੇ ਆ।
ਅੱਛਾ।
ਵੀਡੀਓ ਵਾਸਤੇ ਇੱਕ ਹੀ ਤੇ ਸਿਰਾ ਹੀ ਲਿਆਉਣੀ ਹੁੰਦੀ ਹੈ।
ਅੱਛਾ, ਸਾਫ ਸੁਥਰੀ ਪਰ।
ਲੋਕਲ ਆ ਮੇਰਾ ਮੁੰਡਾ ਜਾਂਦਾ, ਇਹ ਲੈ ਆਉਂਦਾ, ਇੱਕ ਦੋ ਵੇਚ ਲੈਂਦਾ ਵਾ, ਪਰ ਜਿੱਦਣ ਵੀਡੀਓ ਵਾਸਤੇ ਉਹ ਮੈਂ ਖੁਦ ਆਪ ਜਾਂਦਾ, ਕਿਉਂਕਿ ਇਹਨੂੰ ਅਜੇ ਵੀ ਉਹਨਾਂ ਮੈਨੂੰ ਚਾਰ ਪੰਜ ਸਾਲ ਹੋ ਗਏ ਨਾਲ ਲਈ ਫਿਰਦੇ ਨੂੰ, ਉਹਨਾਂ ਭੇਦ ਨਹੀਂ ਇਹਨੂੰ ਅਜੇ ਵੀ।
ਅੱਛਾ। ਅੱਛਾ। ਠੀਕ ਹੈ ਜੀ।
ਹਾਂਜੀ।
ਠੀਕ ਠੀਕ, ਚਲੋ ਫਿਰ। ਤੇ ਕਿੰਨਵਾਂ ਸੂਆ ਹੋ ਗਿਆ ਉਤਨਾ ਇਹ?
ਇਹ ਜੀ ਅਸੀਂ ਪੁੱਛਿਆ ਨਹੀਂ ਹੈ, ਪਹਿਲੇ ਵੀ ਹੋ ਸਕਦੀ, ਦੂਜੇ ਵੀ ਹੋ ਸਕਦੀ ਹੈ, ਦੂਜਾ ਵੀ, ਜਾਣੀ ਕਿ ਦੰਦਾਂ ਜਵਾਨ ਹੋਣ ਡਈ ਆ, ਪਰ ਅਸੀਂ ਜਿੰਨਾ ਪੁੱਛਿਆ ਨਹੀਂ ਅਸੀਂ ਕੁਛ ਦੱਸ ਨਹੀਂ ਸਕਦੇ ਵੀ ਪਹਿਲਾ ਕਿ ਦੂਜਾ।
ਅੱਛਾ, ਪਹਿਲਾ ਵੀ ਹੋ ਸਕਦੀ, ਦੂਸਰਾ ਵੀ ਹੋ। ਠੀਕ ਹੈ। ਤੇ ਕਿੰਨਾ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੀ, ਐਤਵਾਰ ਸਾਨੂੰ ਸੂਈ ਸੀ ਇਹ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਦੇ ਥੱਲੇ ਜੀ ਹੈਗਾ ਬਾਰਾਂ ਲੀਟਰ, ਆਪਾਂ ਗਿਆਰਾਂ ਲੀਟਰ ਬੌਲਾ ਅਗਲੇ ਨੂੰ ਇੱਥੇ ਆਵੇ ਬਣਾ ਕੇ ਦਵਾਂਗੇ।
ਅੱਛਾ। ਅੱਛਾ।
ਅਗਲੀਆਂ ਪਿਛਲੀਆਂ ਜੀ ਆਪਾਂ ਦੋ ਵੇਚੀਆਂ, ਅਗਲਿਆਂ ਇੱਥੇ ਸੱਦਿਆ ਤੇ ਆਪਾਂ ਨੂੰ ਦਸ ਕਿਲੋ ਆਖਿਆ ਸੀ ਨਾ, ਤੇ ਬਾਰਾਂ ਲੀਟਰ ਬੌਲਾ ਚਵਾ ਕੇ ਦਿੱਤਾ ਸੀ।
ਠੀਕ ਹੈ। ਅੱਛਾ। ਅੱਛਾ। ਅੱਛਾ।
ਤੇ ਉਹਦੇ 'ਚ ਸਾਨੂੰ ਫਾਇਦਾ ਇੱਥੇ ਸੱਦਣ 'ਚ, ਕਿਉਂ ਵੀ ਅਗਲਾ ਮੁੜ ਕੇ ਇਹਨੇ ਤੁਹਾਨੂੰ ਪੰਜ ਸੌ ਜਾਂ ਹਜ਼ਾਰ ਛੱਡ ਜੋ, ਇੱਕ ਰੁਪਈਆ ਵੀ ਆਂਦੇ ਨਾ ਛੱਡੋ, ਵੀ ਤੁਹਾਂ ਪਹਿਲਾਂ ਹੀ ਦੁੱਧ ਘੱਟ ਦੱਸਿਆ ਸੀ ਤੇ ਵੱਧ ਨਿਕਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਇਹ ਕਿ ਚਲੋ ਇੱਥੇ ਆ ਕੇ ਕੋਈ ਚਵਾਈ ਕਰੇ, ਮਿੰਤੀ ਕਰਕੇ ਖੜੇ।
ਹਾਂ, ਚਵਾਈ ਕਰੋ, ਸਾਡਾ ਵੀ ਉਹ 'ਚ ਸਿਰਦਰਦੀ ਮੁੱਕ ਜਾਂਦੀ ਤੇ ਅਗਲੇ ਦੀ ਵੀ ਮੁੱਕ ਜਾਂਦੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਦੇ ਵਹਿੜਿਆ ਤੈਨੂੰ ਕਹਾ ਵੀ ਐਵੇਂ ਆਖਦੀ ਅਠਾਰਾਂ ਵੀਹ ਪੰਦਰਾਂ ਲੀਟਰ ਤੇ ਜ਼ਰੂਰ ਚਵਾਊਗੀ, ਕਿਉਂਕਿ ਬਾਰਾਂ ਦੀ ਹੋਣ ਤੋਂ ਸਟਾਰਟਿੰਗ ਹੈ, ਦਸ ਤੋਂ ਬਾਰਾਂ, ਤੇ ਇਹ ਦੋ ਤਿੰਨ ਲੀਟਰ ਨਾ ਵਜੀ ਤੇ ਫਿਰ ਇਹਨੇ ਕੀ ਕੀਤਾ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਵਿਖਾ ਦਿੰਦੀ
ਤੇ ਬੱਚੇ ਦਾ ਆ ਜੇ ਚਵਾ ਚਵੂ ਓਕੇ ਪੂਰਾ? ਦਿਖਾਈ ਦਿਓ ਫਿਰ ਇੱਕ ਵਾਰੀ। ਤੇ ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ। ਆਹ ਬੱਚਾ ਜਿਹੜਾ ਛੱਡਤਾ ਥੱਲੇ। ਬਾਕੀ ਆ ਪਿੱਛੇ ਹਵਾਨਾ ਦੇਖ ਸਕਦੇ ਜੀ ਇਹਦਾ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਤਾਜੀ ਸੂਈ ਹੈ ਜੀ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ। ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ, ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਇੱਕ।
ਠੀਕ ਹੈ ਜੀ। ਉਸ ਤਰ੍ਹਾਂ ਰੱਸੀ ਪਾਓ ਤੇ ਭਾਵੇਂ ਨਾ ਪਾਓ, ਤੇ ਦੋਵਾਂ ਪਾਸੇ ਬਹਿਣ ਦਿੰਦੀ ਜੇ।
ਆਹ ਵੇਖੋ ਜੀ,
ਠੀਕ ਆ, ਦੋਵਾਂ ਪਾਸੇ ਭਾਵੇਂ ਬਹੀ ਜਾਓ।
ਵੇਖੋ
ਠੀਕ ਹੈ ਜੀ। ਤੋਰ ਦਈਏ ਫਿਰ ਇੱਕ ਵਾਰੀ ਹੁਣ ਆਪਾਂ?
ਤੋਰ ਕੇ ਚਵਾਈ ਕਰਾ ਲਈ।
ਖੋਲੋ ਹਾਂ ਫਿਰ, ਤੋਰ ਦਿਓ ਇੱਕ ਵਾਰੀ।
ਇਹ ਰਾਮ ਦਵਾਲੀ ਵਾਲਾ ਕੰਮ ਕਰੀਏ ਹਰਪ੍ਰੀਤ ਸਿੰਘ। ਮੈਂ ਨਹੀਂ ਕਿੰਨੇ ਭਲਾ ਹੈ ਕੰਮ ਮੇਰਾ ਲੱਗਦਾ ਮਾਰੀ ਦੀ ਫਿਰ ਚਲਾ ਲੈਣਾ।
ਲੈ ਜਾਓ ਵੀਰ ਜੀ।
ਕੱਲ ਹੀ ਲੱਗੀ, ਪਹਿਲਾਂ ਨਹੀਂ ਲੱਗੀ। ਕਈ ਵਾਰੀ ਦੋ ਘੰਟੇ ਦੇਣ ਦੇਣਾ ਹੀ ਡਿਆ ਹੈ। ਮੈਂ ਕਿਹਾ ਨਹੀਂ, ਮਾੜਾ ਮੋਟਾ ਹੋਣਾ। ਚਲੋ ਦੋ ਘੰਟੇ ਧੁੱਪ ਲੱਗਦੀ ਆ। ਮੈਂ ਕਿਹਾ ਇੱਥੇ ਕਿਤੇ ਹੁਣ ਤੁਸੀਂ ਰੋਜ਼ ਇੱਧਰ ਸਾਡੇ ਇਲਾਕੇ ਰਹਿੰਦੇ ਜੇ।
ਦੱਸੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਆਪਾਂ ਜਾਇਜ਼ ਤੈਨੂੰ ਹਰ ਰੋਜ਼ ਕਰਦੇ ਆਂ ਤੇ ਜੈ ਜੀ ਕਰਾਂਗੇ।
ਹਾਂਜੀ, ਜਾਇਜ਼ ਹੀ ਕਰ ਦਿਓ ਅੱਜ ਵੀ।
ਇਹੋ ਜਿਹੀ ਵਹਿੜਾਂ ਤੂੰ ਆ ਵੇਖ ਕਿੱਦਾਂ ਕੱਦ ਕਿਹੜੇ ਤੇ ਲੰਮੀ ਬੇਲ ਕਿੰਨੀ ਇਹਦੀ ਬੇਲ ਦੀ।
ਹਾਂਜੀ ਹਾਂਜੀ। ਬਾਕੀ ਇਹ ਕਿ ਠੰਡੀ ਧੀਰੀ ਪੂਰੀ ਆ ਜਿਹੜੀ।
ਮੈਂ ਨਾ ਠੰਡੀ ਧੀਰੀ ਤੇ ਭਾਵੇਂ ਚਾਰ ਜੀ ਇੱਕ ਇੱਕ ਥਣ ਫੜ ਕੇ ਥੱਲੇ ਬਹਿਣ, ਗਾਂ ਹਿੱਲ ਜਾਏ ਤੇ ਇਸ ਗੱਲ ਦੀ ਮੇਰੀ ਗਰੰਟੀ, ਮੈਂ ਪੈਸੇ ਵਾਪਸ ਦੇ ਦੂੰ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਕਿੰਨੇ ਦੀ ਦਈਏ ਫਿਰ?
ਮੁੱਲ ਆਪਾਂ ਕਰਨਾ ਸੈਂਤੀ ਹਜ਼ਾਰ, ਹਜ਼ਾਰ ਰੁਪਈਆ ਛੋੜ, ਛੱਤੀ ਹਜ਼ਾਰ ਰੁਪਈਆ।
ਅੱਛਾ, ਛੱਤੀ ਹਜ਼ਾਰ ਦੀ।
ਹਾਂਜੀ,
ਠੀਕ ਹੈ। ਚਲੋ ਮੌਕੇ ਤੇ ਥੋੜਾ ਬਹੁਤਾ ਮੂੰਗਫਲੀ ਮਾਫਲੀ ਜੋਗੇ ਛੱਡ ਦੋਗੇ ਨਿਆਣਿਆਂ ਜੋਗੇ।
ਜ਼ਰੂਰ ਛੱਡਾਂ, ਕੋਈ ਗੱਲ ਨਹੀਂ, ਲੋਹੜੀ ਆਈ ਆ, ਮੂੰਗਫਲੀ ਜੋਗੇ ਹੋਰ ਪੰਜ ਸੌ ਛੱਡ ਦਾਂਗੇ ਯਾਰ, ਇਹ ਕਿਹੜੀ ਗੱਲ ਆ।
ਠੀਕ ਹੈ ਜੀ। ਠੀਕ ਹੈ, ਠੀਕ ਠੀਕ ਹੈ। ਬਾਕੀ ਇਹ ਕਿ ਚਲੋ ਸੂਈ ਸਵਾਈ ਹੈ ਤੁਹਾਡੇ ਘਰੇ, ਕੋਈ ਚਵਾਈ ਕਰਕੇ ਖੜੇ ਹਨ।
ਮੈਂ ਆਪ ਨਾ ਕਿ ਤੂੰ ਨਾ ਆਖੀ, ਮੈਂ ਨਾ ਮੇਰੇ ਘਰ ਵਿੱਚ ਹੋਏ, ਮੈਂ ਤਸੱਲੀ ਮੈਂ ਕਰਾ ਕੇ ਦਊਂ।
ਠੀਕ ਹੈ ਜੀ।
ਮੇਰੇ ਆਖੇ ਤੋਂ ਦੋ ਕਿਲੋ ਵੱਧ ਨਾ ਦਊ ਤਾਂ ਆਖੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।